ਵਿਕ੍ਰਿਆਵਾਂ ਦੇ ਵਿੱਚ ਜੀਣ ਵਾਲਾ ਅਜੇ ਮਨੁੱਖ ਜਪ ਦੀ ਮੰਜ਼ਿਲ ਨੂੰ ਨਹੀਂ ਛੂ ਸਕਿਆ ਇਹ ਵੀ ਮਰਜ਼ ਕਰਾ ਇਹ ਵਿਕ੍ਰੇ ਨਹੀਂ ਰਹਿੰਦੇ ਪਿਮਟ ਜਾਂਦੇ ਭਜਨ ਵਿਆਪਕ ਵੀ ਹੋ ਸਕਦਾ ਹੈ ਸਮੋਹਕ ਇਹ ਕਥਾ ਕੀਰਤਨ ਔਰ ਵਾਹਿਗੁਰੂ ਮੰਤਰ ਦਾ ਜਬ ਸਮੋਹਕ ਵੀ ਹੋ ਸਕਦਾ ਹੈ ਪਰ ਵਿਅਕਤੀਗਤ ਵੀ ਹੋ ਸਕਦਾ ਹੈ ਔਰ ਵਿਆਖਿਆਤ ਲਾਜ਼ਮੀ ਹੈ ਜਪਣਾ ਸੀ ਦੁਸ਼ਟ ਦਮਨ ਨੂੰ ਫੇਮ ਕੋਣ ਚਲੇਗਾ ਕੋਲੇ ਕੋਈ ਵੀ ਨਹੀਂ ਜਪਣਾ ਸੀ ਪਾਂਡਵਾਨੋ ਉਧਰੀ ਚਲੇਗਾ ਜਿਹੜਾ ਉਤਰਾਖੰਡ ਦਾ ਪਹਾੜ ਹੈ ਭਾਰਤ ਦੇ ਕਰੀਬਨ ਕਰੀਬਨ 90 ਫੀਸਦੀ ॠषि ਮਨੇ ਉੱਥੇ ਹੀ ਜਪ ਤਪ ਕਰਦੇ ਹੈ ਔਰ ਕੋਲੇ ਹੈ ਇਹ ਕਲ ਚਾਹੀਦੀ ਹੈ ਕਿ ਤੇ ਇਕਾਲ ਦੇ ਚ ਮਨੁੱਖ ਦਾ ਆਪਣਾ ਮਨ ਪੂਰਾ ਸਾਹਮਣੇ ਆ ਜਾਂਦਾ ਹੈ ਅਗਰ ਉਹ ਦੇਖਣ ਵਾਲਾ ਹੋਵੇ ਕੋਈ ਜਪ ਦੀ ਤੜਪ ਰੱਖਣ ਵਾਲਾ ਤੇ ਪਤਾ ਵੀ ਚਲੇਗਾ ਲੋਕੀ ਸਤਸੰਗੀ ਕਹਿੰਦੇ ਨੇ ਅੰਦਰ ਤੇ ਬੜਾ ਕੁ ਸੰਗ ਚੱਲਦਾ ਲੋਕੀ ਤੇ ਕਹਿੰਦੇ ਨੇ ਬੜਾ ਦਾ ਨੇ ਅੰਦਰ ਤੇ ਬੜੀ ਬੇਈਮਾਨੀ ਚੱਲਦੀ ਲੋਕੀ ਆਪਣੇ ਮਨ ਕਿੱਥੇ ਦੇਖਦੇ ਨੇ ਕੌਣ ਦੇਖਦੇ ਨੇ ਇਕਾਂਤ ਦੇ ਇਸ ਵਾਸਤੇ ਲੋੜ ਹੈ ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ ਇਹ ਹਮਨ ਆਰਸੀ ਕੋਈ ਗੁਰਮੁਖ ਦੇਣੀ ਫਿਰ ਅੰਦਰ ਜੋ ਇਹ ਸਾਰਾ ਅਨਰਥ ਦਿਖਾਈ ਦੇਂਦਾ ਹੈ ਹੁਣ ਇਹਨੂੰ ਦੂਰ ਕਿਵੇਂ ਕਰੀਏ ਅਸ਼ੋਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ ਚੰਗੀ ਸੋਚਣੀ ਮਨ ਦੀ ਸ਼ੁੱਧੀ ਹੈ ਇਸ ਵਾਸਤੇ ਇਕਾਂਤ لازਮੀ ਹੈ ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ ਮੈਂ ਦਿੰਦਾ ਨਹੀਂ ਹੁੰਦਾ ਪਰ ਸਾਹਮਣੇ ਆ ਗਈ ਹੈ ਪੁੱਤ ਜੜੇਵਣ ਕੋਠੜੀ ਕੁੜਾਵਾ ਮਾਣਾ ਸੰਭਾਵ ਹੋ ਜਾਣਾ ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਦੰਨ ਨੂੰ ਜਨਮ ਦੇਣਾ ਸੜਕ ਤੇ ਨਹੀਂ ਦੇਂਦੀ ਪੁੱਤ ਜੜੇਵਣ ਕੋਠੜੀ ਭਾਈ ਗੁਰਦਾਸ ਜੀ ਦੀ ਬਾਤ ਹੈ ਇਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ ਕਿ ਕੱਟ ਦੇ ਚ ਨਹੀਂ ਕੀ ਕਾਂਤ ਦੇਸ ਪੁਰਾਣੇ ਜ਼ਮਾਨੇ ਚ ਕੋਈ ਹੋਈ ਤੇ ਕਦਦਾਈ ਹੋਈ ਅੱਜ ਕੱਲ੍ਹ ਹੋਈ ਕੋਈ ਕੱਟ ਚ ਲੋਲੇ ਡਾਕਟਰ ਹੋ ਗਏ ਨਰਸ ਹੋ ਗਏ ਅਕਸਰ ਦੇ ਆਦ ਦੇ ਤੇ ਇਹ ਵੀ ਨਹੀਂ ਹੁੰਦਾ ਆਪਣੇ ਮਨ ਦੇ ਚੋਂ ਪਰਮਾਤਮਾ ਨੂੰ ਜਨਮ ਦਿਨ ਹੈ ਦੂਜੇ ਦਾ ਹੋਣਾ ਵਿਗਨਕਾਰੀ ਵੀ ਹੋ ਸਕਦਾ ਸੰਕੋਚ ਪੈਦਾ ਕਰ ਦੇਗਾ ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੀ ਅਗਰ ਬੁਤੇਰੇ ਲੋਕ ਖੜੇ ਹੋਣ ਕਿਸ਼ਨਾ ਜਨਮ ਦਿਨ ਸੰਕੋਚ ਪੈਦਾ ਹੋਵੇਗਾ ਇਹ ਉਦਾਹਰਣ ਮੈਂ ਦੇਂਦਾ ਨਹੀਂ ਹੁੰਦਾ ਪਰ ਕਿਉਂਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ ਕਿ ਇਹ ਰੈਸ਼ਲੀ ਨੂੰ ਸਮਝ ਲੈਣਾ ਪੁੱਤ ਜਣੇ ਵਣ ਕੋਠੜੀ ਇਹ ਗੋਪਤ ਕੋਠੜੀ ਦੇ ਜਨਮ ਦੇ ਦੀ ਇਹ ਬੱਚੇ ਦਾ ਸੜਕ ਤੇ ਨਹੀਂ ਵੇਂਦੀ ਬਾਜ਼ਾਰ ਵਿੱਚ ਨਹੀਂ ਵੇਂਦੀ ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਇੱਕ ਤੰਗ ਤਾਰੀਕ ਕੋਠੜੀ ਦੇ ਬਾਜ਼ਾਰ ਵੇਚ ਨਹੀਂ ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਹੁੰਦਾ ਹੈ ਪਰਮਾਤਮਾ ਦਾ ਜਨਮ ਹੁੰਦਾ ਹੈ ਤੇ ਮਨ ਜਦ ਜੋਤ ਸਰੂਪ ਬਣਦਾ ਹੈ ਈ ਲਈ ਵਾਸਤੇ ਵੀ ਇਕਾਂਤ ਚਾਹੀਦੀ ਹੈ ਦੂਜੇ ਦਾ ਹੋਣਾ ਵਿਗਨਕਾਰੀ ਹੈ ਵਿਗਨਕਾਰੀ ਮੈਨੂੰ ਚੰਗੀ ਤਰ੍ਹਾਂ yaad ਹੈ ਭਾਵੇਂ 30 ਸਾਲ ਪੁਰਾਣੀ ਗੱਲ ਹੈ 10-11 ਸਾਲ ਰਿਹਾ ਹੈ ਸੰਬਲਪੁਰ ਦੇ ਨੇੜੇ ਇੱਕ ਬੁਰਲਾ ਜਿੱਥੇ ਹੀਰਾ ਕੁ ਡੈਮ ਬਣੇ ਦਿਨ ਦੇ ਸਮੇਂ ਮahanadi ਉੱਥੇ ਵਗਦੀ ਹੈ ਮੈਂ ਉੱਥੇ ਚਲਾ ਜਾਂਦਾ ਸੀ ਕਦੀ ਗਦਾਈ ਨਾਲ ਇੱਕ ਪਹਾੜੀ ਸੀ ਉਹ ਫਿਰ ਇੱਕ ਛੋਟਾ ਜਿਹਾ ਮੰਦਿਰ ਸੀ ਗੁੰਮਟੀਆਂ ਜਿਹਾ ਜਿਵੇਂ ਬੜਾ ਦੇ ਦਿਨ ਪਾਰ ਥਾਂ ਥਾਂ ਤੇ ਗੁੰਮਟੀਆਂ ਬਣੀਆਂ ਜਾਂਦੀ ਇੱਕ ਦਿਨ ਜਦ ਮੈਂ ਉੱਥੇ ਗਿਆ ਇੱਕ ਸਾਧੂ ਬੈਠਾ ਸੀ ਮੈਨੂੰ ਦੇਖ ਕੇ ਚੀਖ ਨਿਕਲ ਗਈ ਉਹਦੀ ਔਰ ਆਪਣਾ ਸਿਰ ਪਥਰਾਂ ਤੇ ਮਾਰਨ ਲੱਗ ਪਿਆ ਮੈਂ ਭੱਜ ਕੇ छुड़ाया ਖੂਨੋਂ ਖੂਨ ਹੋ ਗਿਆ ਸੀ ਮੈਂ ਅਖਾ ਮਿੱਤਰਾ ਮੇਰਾ ਆਵਣਾ ਕੋਈ ਅਪਸ਼ਗਨ ਹੋ ਗਿਆ ਕਹਿਣ ਲੱਗਾ ਹਾਂ ਮੇਰੀ ਖੇਡ ਬਣ ਰਹੀ ਸੀ ਤੋਂ ਆ ਗਏ ਮੇਰੀ ਤੇ ਕੁਝ ਖੇਡ ਬਣ ਰਹੀ ਸੀ ਕਿਤਨੇ ਸਾਲ ਹੋ ਗਏ ਨੇ ਮੈਂ ਖਪਦਿਆਂ ਖਪਦਿਆਂ ਅਜ ਖੇਡ ਬਣ ਰਹੀ ਸੀ ਕੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਵੇਝ ਦਿੱਤਾ ਕਹਿੰਦਾ ਹੋਰ ਮੈਂ ਅਪਸ਼ਬਦ ਨਹੀਂ ਕਹਿੰਦਾ ਵਿधाताਏ ਨੂੰ ਇਹ ਹੀ ਮਨਜ਼ੂਰ ਸੀ ਤੇਰੇ ਆਉਣ ਨਾਲ ਮੇਰੀ ਖੇਡ ਵਿਗੜ ਗਈ ਹੈ ਅਜੇ ਤੱਕ ਮੈਨੂੰ ਬੋਲ ਯਾਦ ਨਹੀਂ ਉਸਤੇ ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਵੀ ਮੇਰੇ ਕੋਲ ਗਲਤੀ ਹੋ ਗਈ ਮਾਫ ਕਰੀ ਬੱਲੇ ਹੋ ਗਈ ਗਲਤੀ ਬੋਲ ਹੋ ਗਈ ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ ਮੇਰੀ ਆਮ ਕਦਮਾਂ ਦੀ ਆਹਟ ਪਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ ਰਸਤਾ ਪਥਰੇਲਾ ਕਹਿੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਉਣ ਨਾਲ ਜੋ ਇਥੇ ਵਾਈਬ੍ਰੇਸ਼ਨ ਤਰੰਗਾ ਬਣੀਆਂ ਮੇਰੀ ਖੇਡ ਵਿਗੜ ਗਈ ਕਿਤਨੇ ਸਾਲ ਹੋ ਗਏ ਮੈਂ ਉਡੀਕ ਕਰਦੇ ਆਂ ਅੱਜ ਬਣਨ ਲੱਗੀ ਸੀ ਫਿਰ ਮੈਂ ਹੁਣ ਅਰਜ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਇਨੋਂ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਦੀ ਤੇ ਹੈ ਧਨਗੁਰ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੇਜ ਵਿਛਾਈ ਕੰਤ ਕੋ ਕੀਆ ਅਬ ਸੰਗਾਰ ਪਰਮਾਤਮਾ ਦੇ ਲਈ ਅੰਤਿਸ਼ ਕਰਨ ਦੀ ਸੇਜ ਵਿਛਾਈ ਸੀ ਸ਼ਰਧਾ ਨਾਲ ਪਿਆਰ ਨਾਲ ਗੁਣਾ ਨਾਲ ਵਿਛਾਈ ਸੀ ਸੇਜ ਵਿਛਾਈ ਕੰਤ ਕੋ ਕੀਆ ਹਵ ਸੰਗਾਰ ਬਿੱਤੀ ਮੰਜਨਾ ਸਮਾਵਨੀ ਜੇ ਗਲ ਪੈਰਾ ਹਾਰ ਕੋਈ ਸ਼ਰਦਾਲੂ ਆਇਆ ਹੋਣਾ ਜ਼ਰੂਰ ਆਪ ਦੀ ਗਿਆਤ ਲਈ ਅਰਜ਼ ਕਰਾਂ ਤੇ ਗੋਰ ਇਹ ਦੋ ਪੰਕਤੀਆਂ ਪੜ ਕੇ ਰੋਠਦਾ ਸੀ ਕਹਿੰਦਾ ਹੈ ਇਸ਼ਕ ਦੀ ਦੁਨੀਆ ਚ ਪਿਆਰ ਦੀ ਦੁਨੀਆ ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿਤਨੀ ਗੁਰਵਰਜਨ ਦੇਵ ਜੀ ਨੇ ਕਹਿ ਦਿੱਤੀ ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਇੱਥੇ ਮੰਜਨਾ ਸਮਾਵਨੇ ਜੇਗਲ ਪੈਰਾ ਹਾਰ ਪਈ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਬਾ ਦਿੱਤਾ ਇਹ ਦੀਵਾਰ ਬਣ ਗਈ ਹਾਰ ਦੀਵਾਰ ਬਣ ਗਈ ਗਲ ਵਕੜੀ ਤੇ ਲਗੇ ਅਸੀਂ ਗਲੇ ਨਾਲ ਗਲੇ ਤੇ ਮਿਲੇ ਪਰ ਤੇਰਾ ਹਾਰ ਦੀਵਾਰ ਬਣ ਗਏ ਤੇ ਲੋਕ ਕਹਿੰਦੇ ਨੇ ਸੰ ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਅਜ ਤੱਕ ਕਿਸੇ ਨੇ ਨਹੀਂ ਅਕਸੀ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਬਾਦਿ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਾਅਦ ਮੈਂ ਕਿ ਠੀਕ ਕਹਿੰਦਾ ਸੀ ਮੇਰਾ ਜਾਣਾ ਦੀਵਾਰ ਬਣ ਗਿਆ ਜਪ ਕਰਦੇ ਆ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਗਨਕਾਰੀ ਹੁੰਦਾ ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਣ ਪੜਦਾ ਰਿਆਂ ਗੁਰਬਾਣੀ ਗ੍ਰਾਮਣ ਬਾਬਾ ਬਲਵੰਦ ਸਿੰਘ ਬੜੇ ਮਸ਼ਹੂਰ ਸਨ ਪੜਾਉਣ ਦੇ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ ਮੈਨੂੰ ਕਹਿਣ ਲੱਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਲਾ ਜਾਈਂ ਕੋਈ ਖੇਡ ਬਣਦੀ ਦੇਖੇ ਅਗਰ ਉਸ ਦੇ ਮੂੰਹੋਂ ਕੋਈ ਸ਼ਬਦ ਲੱਗ ਗਿਆ ਤੇ ਹੋ ਜਾਏਗਾ ਉਸਰਾਪ ਸਮਝ ਲਏਗਾ ਤੈਨੂੰ ਲੱਗ ਜਾਏਗਾ ਉਹਨੇ ਮੇਰਾ ਕਿਦਰੇ ਸ਼ੌਕ ਦੇਖ ਲਿਆ ਸੀ ਭਈ ਇਹ ਉਹ ਜੀਆਂ ਦੇ ਬੰਦਿਆਂ ਦੀ ਮੈਂ ਟੋਲ ਚ ਰਹਿਣਾ ਤੇ ਚੜਾ ਵੀ ਆਉਣਾ ਕਹਿਣ ਲੱਗੇ ਨਾ ਜਾਇਆ ਕਰ ਜਦ ਕੋਈ ਖੇਡ ਬਣ ਰਹੀ ਹੋਵੇ ਨਾ ਜਾਇ ਅਗਰ ਉਹਦੇ ਮੂੰਹੋਂ ਕੋ ਆਪ ਸ਼ਬਦ ਨਿਕਲ ਗਿਆ ਤਾਂ ਲੱਗ ਜਾਏਗਾ ਉਹ ਤੇ ਹੋ ਜਾਏਗਾ ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜਾ ਜਿਹਾ ਭੈ ਬੀਤ ਵੀ ਹੋ ਗਿਆ ਔਰ ਦੁਨੀਆ ਚ ਇਸ ਤਰ੍ਹਾਂ ਦੀ ਖੇਡ ਬਣਦੇ ਮੈਂ ਦੇਖਦਾ ਬਣਦੀ ਹੈ ਕਈ ਵਾਰ ਐਸੀ ਖੇਡ ਨਹੀਂ ਇਹ ਗੱਲ ਵੱਖਰੀ ਹੈ ਕਿ ਹਰ ਮੁਲਕ ਦੇ ਚ ਇਸ ਤਰ੍ਹਾਂ ਦੇ ਬੰਦੇ ਨਹੀਂ ਆਉਂਦੇ ਹਰ ਸ਼ਹਿਰ ਦੇ ਚ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਹਰ ਜੰਗਲ ਦੇ ਚ ਚੰਦਨ ਨਹੀਂ ਆਉਂਦਾ ਫਿਰ ਵੀ ਹੁੰਦਾ ਕਿਦਰੇ ਹੁੰਦਾ ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ ਫਿਰ ਵੀ ਪੈਦਾ ਹੁੰਦਾ ਕਿਦਰੇ ਹੁੰਦਾ ਹੈ ਹਰ ਜਗ੍ਹਾ ਭਗਤ ਨਹੀਂ ਹੁੰਦੇ ਫਿਰ ਵੀ ਹੁੰਦੇ ਨੇ ਕਿਦਰੇ ਹੁੰਦੇ ਜੁਗੜੀਆਂ ਹੋਈਆਂ ਆਤਮਾਵਾਂ ਹੁੰਦੀਆਂ ਰੱਬ ਨਾਲ ਭੇਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ ਕਿਉਂਕਿ ਕਈ ਵਾਰ ਦਾਸ ਨੂੰ ਕਈ ਕਹਿ ਦਿੰਦੇ ਮੈਂ ਵੀ ਸੰਗਤ ਵਿੱਚ ਕਹਿ ਦਿੰਦਾ ਇਹ ਕਰਿਆ ਕਰੋ ਪਰ ਕੱਲਿਆਂ ਕਰਿਆ ਪਰ ਇਤਨੀ ਗੱਲ ਕਹਿੰਦਾ ਤੇ ਮੈਂ ਸੰਗਤੇ ਚ ਹੀ ਹੁੰਦਾ ਨਾ। ਅਰ ਕੋਈ ਸੰਗਤੇ ਚ ਵੀ ਬੈਠ ਕੇ ਕਰੇ ਹੈ ਸਰ ਵਾਹਿਗੁਰੂ ਦਾ ਜਪ ਤੇ ਕੋਈ ਹਰ ਜਾਏਗਾ। ਕੋਈ ਹਰ ਜਾਏਗਾ। ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਚੌੜੀਆਂ ਗੱਲਾਂ ਜੋੜ ਦਈਏ ਇਹ ਅਵਸਥਾ ਬਣੇਗੀ ਇਹ ਬਣੇਗੀ ਇਹ ਬਣੇਗੀ ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ ਨਹੀਂ ਬਣਦੀ। ਜਪ ਕੀਤਾ ਸੀ ਮਹਾਤਮਾ ਬੁੱਧ ਨੇ ਕੋਈ ਹੋਰ ਖੇਡ ਬਣਨੀ ਜਬ ਕੀਤਾ ਸੀ ਕ੍ਰਿਸ਼ਨ ਨੇ ਕੁਝ ਖੇਡ ਹੋਰ ਬਣੇ ਮਹਾਤਮਾ ਬੁੱਧ ਕੀੜੀ ਵੀ ਥੱਲੇ ਮਰ ਜਾਏ ਤੇ ਕਿਦੇ ਸਾਰਾ ਦਿਨ ਰੋਂਦੇ ਰਹਿੰਦੇ ਸਨ ਏ ਕੀ ਹੋ ਗਿਆ ਮੇਰੇ ਪੈਰਾਂ ਥੱਲੇ ਕੀੜੀ ਕਿਉਂ ਆ ਗਈ ਪਰ ਕ੍ਰਿਸ਼ਨ ਤੇ ਅਰਜਨ ਨੂੰ ਕਹਿੰਦੇ ਨੇ ਸ਼ਸਤਰ ਚੁੱਕ ਲੜਨਾ ਕੋਣ ਖਰਾਬਾ ਕਰਨਾ ਕੋ ਸੋਚ ਸਕਦਾ ਹੈ ਮਹਾਵੀ ਇੱਕ ਕੀੜੀ ਵੀ ਮਰ ਜਾਏ ਸਾਰਾ ਦਿਨ ਰੋਂਦੇ ਰਹਿੰਦੇ ਸਨ। हे ਪ੍ਰਭੂ ਮੇਰੇ ਕੋਲ ਕੀ ਹੋ ਗਿਆ? ਪਰ ਧੰਨ ਗੁਰੂ ਬਾਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਚੁੰਕਾਰਜ਼ ਹਮਾ ਹਿਲਤੇ ਦਰਗੁਯਸ। ਹਲਾਲਸਤ ਬੁਰਦੰਬ ਸ਼ਮਸ਼ੀਰਦ। ਪਿਆਰ ਨਾਲ, ਸ਼ਮਾ ਨਾਲ, ਦਇਆ ਨਾਲ। ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ ਤਲਵਾਰ ਕੱਢ ਕੇ ਉਹਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਇਹ ਮੇਲ ਵੀ ਨਹੀਂ ਕੰਦੀ ਕਰਸ। ਨਾਮ ਜਦ ਕੇ ਅਲਗ ਅਲਗ ਅਵਸਥਾ ਬਣਦੀਏ ਅਵਤਾਰਾਂ ਦੀ ਕਵਮ ਜਦ ਕੇ ਅਲਗ ਅਲਗ ਅਵਸਥਾ ਬਣਦੀਏ ਅਵਤਾਰਾਂ ਦੀ ਇੱਕ ਅਵਸਥਾ ਨਹੀਂ ਬਣੀ ਤੇ ਬਾਕੀਆਂ ਦੀ ਕੀ ਅਵਸਥਾ ਇੱਕ ਬਣੇਗੀ ਨਹੀਂ ਬਣਦੀ ਅਲਗ ਅਲਗ ਬਣਦੀ ਕਿਸੇ ਦੇ ਅੰਦਰ ਕੁਝ ਬਣ ਜਾਂਦਾ ਹੈ ਕਿਸੇ ਦੇ ਅੰਦਰ ਕੁਝ ਬਣ ਜਾਂਦਾ ਹੈ ਲੇਕਿਨ ਫਿਰ ਵੀ ਮੈਂ ਅਰਸ ਕਰਾਂ ਭਾਵੇਂ ਕੁਝ ਵੀ ਬਣਦਾ ਰਸ ਇੱਕੋ ਅੰਦਰ ਹੈ ਸ਼ੈ ਉਹ ਅੱਲਾਹ ਹੋ ਅੱਲਾਹ ਹੋ ਕਰਦੇ ਆਂ ਬਾਬਾ ਫਰੀਦ ਪਹੁੰਚਣ ਤੇ ਰਾਮ ਰਾਮ ਕਰਦੇ ਆ ਰਾਮਾਨੰਦ ਪੌਚਨ ਤੇ ਗੋਬਿੰਦ ਗੋਬਿੰਦ ਕਰਦੇ ਆ ਜੈਦੇਵ ਪੌਚਨ ਕਿਉਂਕਿ ਜੈਦੇਵ ਗੋਬਿੰਦ ਗੋਬਿੰਦ ਜਪਣ ਨੂੰ ਕਹਿੰਦਾ ਹੈ ਗੋਬਿੰਦ ਗੋਬਿੰਦ ਦੇ ਚ ਜਪਨਰ ਸਕਲ ਇਸ ਜਪਦੰ ਤੇ ਜਿਹੜੇ ਕਹਿੰਦਾ ਗੋਬਿੰਦ ਗੋਬਿੰਦ ਜਪੋ ਫਰੀਦ ਕਹਿੰਦਾ ਅੱਲਾਹ ਹੋ ਅੱਲਾਹ ਹੋ ਅੱਲਾਹ ਹੋ ਕਬੀਰ ਪੰਥੀਆਂ ਨੂੰ ਸਤਨਾਮ ਹੀ ਕਹਿੰਦੇ ਨੇ ਸਤਨਾਮ ਦਾ ਜਪ ਕਰਦੇ ਨੇ ਨਾ ਸਾਰਿਆਂ ਭਗਤਾਂ ਦਾ ਮੰਤਰ ਵੀ ਇੱਕ ਨਹੀਂ ਹੈ ਇਹ ਵੀ ਮਹਾਰਜ ਕਰਦੇ ਆ ਜਿਹੜੇ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਤੇ ਇਹ ਅਲੱਗ ਅਲੱਗ ਜਪਦੇ ਨੇ ਫਿਰ ਹੁਣ ਗੁਰਨਾਣੇ ਕਦਾ ਫੈਸਲਾ ਬਲਹਾਰੇ ਜਾਉ ਜੇਤੇ ਤੇਰੇ ਨਾਮ ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ ਆਂ ਕੁਰਬਾਨ ਅਸੀਂ RAM ਤੋਂ ਵੀ ਸਦਕੇ ਜਾਂਦੇ ਆਂ ਅਸੀਂ ਅੱਲਾਹ ਤੋਂ ਵੀ ਸਦਕੇ ਜਾਂਦੇ ਆਂ ਅਸੀਂ ਗੋਬਿੰਦ ਤੋਂ ਵੀ ਸਦਕੇ ਜਾਂਦੇ ਆਂ ਨਾਰਾਇਣ ਤੋਂ ਵੀ ਸਦਕੇ ਜਾਂਦੇ ਆਂ ਲੇਕਿਨ ਫਿਰ ਵੀ ਕੋਈ ਗੁਰਨਾਣਿਕ ਨੂੰ ਪੁੱਛ ਲਵੇ ਤੇ ਗੁਰਨਾਣਿਕ ਨੂੰ ਦੇਖ ਲਿਓ ਕਿ ਉਹਨਾਂ ਦੀ ਰਸਨਾ ਤੋਂ ਵਾਹ ਗੁਰੂ ਨਿਕਲਦਾ ਸੀ ਇਸ ਤਰੀਕੇ ਨਾਲ ਵਾਹਿਗੁਰੂ ਜਪਣ ਵਾਲੇ ਪੈਦਾ ਹੋਏ। দীਕਸ਼ਤ ਕਰਨ ਦੀ ਪ੍ਰਥਾ ਚਲੀ ਉਹ ਇਸ ਤਰ੍ਹਾਂ ਚਲੀ ਚਰਨ ਧੋਏ ਰਹਿ ਰਾਸ ਕਰ ਚਰਨਾਮਰਦ ਸੇ ਖਾਂ ਪਿਲਾਇਆ ਚਰਨਾਮਰਦ ਦੇ ਕੇ ਸੇਕ ਬਣਾ ਲਿਆ ਤੇ ਆਖਿਆ ਹਣ ਵਾਹਿਗੁਰੂ ਜਪੋ। ਸਿੱਖੀ ਦਾ ਦਾਇਰਾ ਵਧ ਗਿਆ ਤੋਂ 22 ਮਸੰਦ ਸਥਾਪਨ ਕੀਤੇ ਗਏ ਤੇ ਵੀ ਚਰਨਾਮਰਦ ਬੁਲਾ ਕੇ ਜੋ ਹੈ ਨਾਮ ਜਪਾਂ ਦੇ ਸ। ਲੇਕਿਨ ਇਹ ਮਸੰਦ ਬਰਸ਼ਟ ਹੋ ਗਏ। ਤੋ ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕਰਕੇ ਪੰਜ ਪਿਆਰੇ ਅਗੇ ਕੀਤੇ। ਔਰ ਜੋ ਵਾਕਈ ਗੁਰਨਾانک ਦੀ ਮਰਿਆਦਾ ਦੇ ਮੁਤਾਬਕ ਜਪ ਕਰਦਾ ਜੋ ਗੁਰਨਾانک ਨੇ ਕੀਤਾ ਸੀ ਤੋ ਪੰਜ ਪਿਆਰੇ ਮੂਲ ਮੰਤਰ ਗੁਰ ਮੰਤਰ ਜਪਣ ਨੂੰ ਕਹਿੰਦੇ ਨੇ। ਵਾਹਿਗੁਰੂ ਮੰਤਰ ਦਾ ਜਪ ਵਿਅਕਤੀਗਤ ਬੰਦ ਗਈ ਹੈ। ਸਮੂਹਕ ਬੈਠ ਕੇ ਸਿੱਖੀ ਜਾ ਸਕਦੀ ਹੈ ਕੋਈ ਹਰ ਜਨ ਹੈ। ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸਿੱਖੀ ਜਾ ਸਕਦੀ ਹੈ। ਅਵਸਥਾਵਾਂ ਕਿਹ ਕੀ ਬਣਦੀਆਂ ਨੇ ਇਹਦੇ ਨਾਲ ਮੇਰਾ ਮਨ ਰਾਜ਼ੀ ਨਹੀਂ ਹੈ। ਹਰ ਇੱਕ ਰਿਆਲ ਅਲੱਗ-ਅਲੱਗ ਬਣਦੀ। ਤੇ ਵੀ ਮੈਰਜ਼ ਕਰਦੇ ਆ। ਖੇਡ ਅਲੱਗ-ਅਲੱਗ ਬਣਦੀ। ਨਹੀਂ ਤੇ ਸਾਰੇ ਦੁਨੀਆਂ ਦੇ અવਤਾਰ ਇੱਕੋ ਜਿਹੇ ਆਉਂਦੇ। ਇੱਕੋ ਜਿਹੇ ਨਹੀਂ। ਪੀਸਾ ਕਹਿੰਦੇ ਨੇ ਕੋਈ ਤੇਰੇ ਇਸ ਮੂੰਹ ਤੇ ਥੱਪੜ ਮਾਰੇ ਤੇ ਦੂਜਾ ਵੀ ਅੱਗੇ ਕਰਦੇ। ਕੋਈ ਤੇਰਾ ਕੋਟ ਖੋਵੇ ਜੀ ਤੂੰ ਕਮੀਜ਼ ਵੀ ਲਾ ਕੇ ਦੇ ਦੇ। محمد صاحب ਕਹਿੰਦੇ ਨਹੀਂ ਮੈਂ ਦੰਦ ਤੋੜ ਦੇਾਂਗਾ ਤਲਵਾਰ ਅੱਗੇ ਮੇਰੇ ਹੱਥ ਵਿੱਚ ਮੈਂ ਨਹੀਂ ਹਉਂਦਿਆਂਗਾ ਮੇਲ ਹੀ ਨਹੀਂ ਖਾਂਦੇ ਭਾਵੇਂ ਕੋਈ ਧਰਤੀ 'ਚ ਪੈਦਾ ਹੋਏ ਨੇ ਉਹਨਾਂ ਦੇ ਹੱਥ 'ਚ ਤਲਵਾਰ ਮੈਂ ਕਿਸੇ ਦੀ ਪੱਗ ਨਹੀਂ ਲਾਣੀ ਪਰ ਮੈਂ ਆਪਣੀ ਵੀ ਨਹੀਂ ਲਵਾਣੀ صدیقਾ ਕਿਉਂ ਕੋਈ ਮੇਰਾ ਕੋਟ ਉਤਾਰੇ ਜ਼ਬਰਦਸਤੀ ਕਿਉਂ ਕੋਈ ਮੇਰੀ ਕਮੀਜ਼ ਉਤਾਰੇ ਖੋਵੇ ਜ਼ਬਰਦਸਤੀ ਕੋਨਾ ਦਾ ਡਾਂਗ ਹੋ ਰਿਹਾ ਹੈ ਤੁਣ ਕਿਹਾ ਮਹਮਦ ਸਾਹਿਬ ਨੂੰ ਗਲਤ ਕਹਿ દਈਏ ਕਿਤਾਈ ਗਲਤ ਨਹੀਂ ਹੈ। ਆਪਣੀ ਥਾਂ ਤੇ ਠੀਕ ਨੇ। ਉਹਨਾਂ ਦੇ ਅੰਦਰ ਜਪ ਕਰਦਿਆਂ ਕਰਦੇ ਇਹ ਅਵਸਥਾ ਬਣੀ ਆਈ ਸਾਦੇ ਅੰਦਰ ਉਹ ਬਣੀ ਹੈ। ਮਹਾਤਮਾ ਬੁੱਧ ਦੇ ਅੰਦਰ ਆਪਣੀ ਅਵਸਥਾ ਬਣੀ ਹੈ। ਰਾਮ ਦੇ ਅੰਦਰ ਆਪਣੀ ਬਣੀ ਹੈ। ਕ੍ਰਿਸ਼ਨ ਦੇ ਅੰਦਰ ਆਪਣੀ ਬਣੀ ਹੈ। 24 అవਤਾਰ ਹਿੰਦੂਆਂ ਦੇ ਹੋਵੇ ਨੇ ਇੱਕ ਜੈਸੇ ਨਹੀਂ ਨੇ। ਸਿੱਖ ਜੈਸੇ ਨਹੀਂ ਨੇ। ਐਨੇ ਭਗਤ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਟਿਕ ਜੈਸੇ ਨਹੀਂ ਨੇ। ਹਰੀ ਮਾਰਜ ਕਰਦੇ ਆ ਵਕ ਵਕ ਪਰ ਕਰਿਆ ਹੈ ਨਾ ਇਸ ਵਾਸਤੇ ਮਤਭੇਦ ਕਰਨ ਦੀ ਲੋੜ ਨਹੀਂ ਬਸ ਇਤਨਾ ਜਪੋ ਤਾ ਇੱਕੋ ਨਾਮ ਅਵਰ ਨਿਰਾਫਲ ਦਾ ਜਪਣਾ ਜੋ ਅਵਸਥਾ ਬਣੇਗੀ ਪ੍ਰਮਾਤਮਾ ਦੀ ਤਰਫੋਂ ਪ੍ਰਮਾਤਮਾ ਦੀ ਤਰਫੋਂ ਕੀ ਆਉਂਦਾ ਚੌਲੀ ਫਿਰੋਕ ਬੋਲ ਕਰਨਾ ਹੋਵੇ ਅਵਸਥਾ ਵਕ ਵਕ ਬਣਦੀ ਹੈ ਰਸ ਇੱਕੋ ਬਣਦਾ ਹੈ ਅਵਸਥਾ ਵਕ ਵਕ ਬਣਦੀ ਹੈ ਅਵਸਥਾ ਇੱਕ ਨਹੀਂ ਬਣਦੀ ਅਲਗ ਅਲਗ ਬਣਦੀ ਹੈ ਔਰ ਐਸਾ ਸੰਸਾਰ ਦਾ ਇਤਿਹਾਸ ਪੜ ਕੇ ਅਸੀਂ ਜੋ ਹੈ ਦੇਖ ਸਕਦੇ ਹਾਂ ਬਿਲਕੁਲ ਅਲਗ ਅਲਗ ਬਣਦੀ ਕੋਈ ਐਸਾ ਸੋਚਦਾ ਹੈ ਕਿ ਮੈਂ ਹਰ ਇੱਕ ਦੇ ਚਰਨਾਂ ਦੀ ਖਾਕ ਬਣਨਾ ਕੁਝ ਐਸਾ ਵੀ ਸੋਚਦਾ ਹੈ ਪ੍ਰਭੂ ਮੈਂ ਤੇ ਤੇਰੇ ਸਿਰ ਦਾ ਵੀ ਤਾਜ ਬਣਨਾ ਆਪਣਾ ਆਪਣਾ ਡੰਗ ਹੈ ਆਪਨਾ ਆਪਣਾ ਤੌਰ ਤਰੀਕ ਹੈ ਮੈਂ ਪੜ ਰਿਆ ਸੀ ਮੌਲਾਨਾ ਰੌਮ ਮੈਂ ਹੈਰਾਨ ਹੋਇਆ ਉਹਦੀ ਲੰਬੀ ਚੌੜੀ ਹਕਾਇਤ ਬਣ ਕੇ ਕਹਿੰਦਾ ਖੁਦਾ ਮੈਂ ਉਹਨਾ ਫਕੀਰਾਂ ਚ ਨਹੀਂ ਆ ਤੇਰੇ ਕਦਮਾਂ ਦੀ ਧੂੜ ਬਣਾ ਕਿ ਤੂੰ ਦੇਖ ਵੀ ਨਾ ਸਕੇ ਕਿਉਂਕਿ ਤੇਰੇ ਕਦਮਾਂ ਦੇ ਥੱਲੇ ਆਵਾਂਗਾ ਮੈਂ ਤੇਰੇ ਸਿਰ ਦਾ ਤਾਜ ਬਣਨਾ ਸਾਰੀ ਦੁਨੀਆ ਵੀ ਦੇਖੇ ਤੂੰ ਵੀ ਦੇਖੇ ਇੰਜ ਕਹਿੰਦਾ ਦੇਖਣੋਂ ਤੇ ਅੰਜ ਲਗੇ ਗਏ ਤੇ ਹੰਕਾਰ ਦੀ ਬੂ ਬੜੀ ਹੰਕਾਰ ਦੀ ਬੂ ਔਰ ਉਸੇ ਹੀ ਸਮੇ ਉਸੇ ਹੀ ਸ਼ਹਿਰ ਵਿੱਚ ਦੂਸਰਾ ਫਕੀਰ ਹੋਇਆ ਹਾਫਿਜ਼ ਉਹ ਕਹਿੰਦਾ ਅਜ਼ਰਾ ਚੁਨਾਰ ਕਿ ਸਲਾਮਤ ਨਾ ਕੋਣ ਰਸਤੇ ਵਿੱਚ ਇਸ ਢੰਗ ਨਾਲ ਚੱਲ ਕਿ ਤੇਰੇ ਚੱਲਣ ਦੀ ਹੋਂਦ ਦਾ ਕਿਸੇ ਨੂੰ ਪਤਾ ਵੀ ਨਾ ਚਲੇ ਗੁਮਨਾਮ ਹੋ ਕੇ ਚੱਲ ਤੇਰਾ ਚੱਲਣਾ ਕਿਸੇ ਦਰਸਤਾ ਨਾ ਰੋਕੇ ਅਜ਼ਰਾ ਚੁਨਾਰ ਕਿ ਸਲਾਮਤ ਨਾ ਕੁੰਦ ਬਾ ਖਲਕ ਚੋਨਾ ਜ਼ੀ ਕੇ ਕਿਆਮਤ ਨਾ ਕੁੰਦ ਖਲਕ ਦੇ ਚ ਇਸ ਢੰਗ ਨਾਲ ਰਹੇ ਕਿ ਤੇਰੇ ਰਹਿਣ ਨਾਲ ਚਿੰਗਾਰੀਆਂ ਨਾ ਪੈਦਾ ਹੋਣ ਅਗ ਨਾ ਲਗੇ ਖੁਸ਼ਬੂ ਕਹਨੇ ਸੁਗੰਧੀ ਫੈਲੇ ਬਾ ਖਲਕ ਚੋਨਾ ਜ਼ੀ ਕੇ ਕਿਆਮਤ ਨਾ ਕੁੰਦ ਕਈ ਬੰਦੇ ਬੰਦੇ ਨਹੀਂ ਹੁੰਦੇ ਬਸ ਚਿੰਗਾਰੀਆਂ ਨੇ ਜਿੱਥੇ ਬੈਠਣਗੇ ਅਗ ਲਾਉਣਗੇ ਕੁਛ ਨਾ ਕੁਛ ਤੇ ਹੋਵੇਗਾ ਉਹਨਾਂ ਨਾਲ ਕੁਛ ਨਾ ਕੁਛ ਤੇ ਬੰਬੜ ਜੋ ਹੈ ਬੱਲਣਗੇ ਅਜ ਰਹਾ ਚੁਣਾ ਰੇ ਕੇ ਸਲਾਮਤ ਨ ਕੋਨਦ ਬਾ ਖਲਕ ਚੁਣਾ ਰੇ ਕੇ ਕਿਆਮਤ ਨ ਕੋਨਦ ਦਰ ਮਸਜਿਦ ਘਰ ਰਵੇ ਕੇ ਚੁਣਾ ਜਾਉ ਕੇ ਤੁਰਾ ਦਰ ਪੇਸ਼ ਨ ਕੋਨਦ ਇਮਾਮਦ ਨ ਕੋਨਦ ਕਹਿੰਦੇ ਕਦੀ ਜੇ ਮਸਜਿਦ ਦੇ ਜਾ ਕੇ ਨਮਾਜ਼ ਪੜਨ ਦਾ ਖਿਆਲ ਆਵੇ ਨਾ ਅੱਗੇ ਅੱਗੇ ਹੋ ਕੇ ਨਮਾਜ਼ ਨ ਪੜੀ ਮਤਾ ਤੈਨੂੰ ਕੋਈ ਇਮਾਮ ਬਣਾ ਦੇਵੇ ਇਮਾਮੋ ਨੂੰ ਕਹਿੰਦੇ ਨੇ ਜੋ ਸਭ ਦਾ ਮੁਖੀ ਆਗੋ ਤੂੰ ਖੁਦਾ ਦੇ ਘਰ ਵੀ ਨੰਬਰ 1 ਬਣਨ ਦੀ ਕੋਸ਼ਿਸ਼ ਕਰੇਗਾ ਖੁਦਾ ਦਾ ਨੰਬਰ 2 ਹੋ ਜਾਏਗਾ ਫਿਰ ਸਭ ਤੋਂ ਅਖੀਰ ਦੇਚ ਨਮਾਜ਼ ਪੜੀ ਤਾਂ ਕਿ ਤੇਰੇ ਨਾਮ ਨੂੰ ਵੀ ਕੋਈ ਨਾ ਜਾਣੇ ਕਿਸੇ ਨੂੰ ਪਤਾ ਹੀ ਨਾ ਹੋਵੇ ਇਹ ਹਾਫਿਜ਼ ਕਹਿੰਦਾ ਹੈ ਜਦ ਕੋਈ ਇਸ ਤਰ੍ਹਾਂ ਕਰਦਾ ਹੈ ਕਿਸੇ ਨੂੰ ਕੁਝ ਨਾ ਪਤਾ ਹੋਵੇ ਉਸੇ ਦਿਨ ਖੁਦਾ ਦੀ ਹੋਂਦ ਦੇ ਸਾਹਮਣੇ ਆਉਂਦਾ ਹੈ ਉਸੇ ਦਿਨ ਖੁਦਾ ਦੀ ਅੱਖਾਂ ਦੇ ਸਾਹਮਣੇ ਆਉਂਦਾ ਹੈ ਉਸ ਤੋਂ ਪਹਿਲੇ ਨੇ ਜੋ ਸਾਰਿਆਂ ਦੀ ਅੱਖਾਂ ਦੇ ਸਾਹਮਣੇ ਹੋਣ ਦੀ ਕੋਸ਼ਿਸ਼ ਕਰਦਾ ਹੈ ਬੋਦਾਂ ਦੀਆਂ ਅੱਖਾਂ ਤੋਂ ਉਹ ਜਲ ਹੋ ਜਾਂਦਾ ਹੈ ਗੁਰੂ ਨਾਨਕ ਨੇ ਤੇ ਬੜਾ ਨਿਰਮਾਨ ਸ਼ਬਦ ਸਾਨੋਂ ਦੇ ਦਿੱਤਾ ਕੌਮੀ ਸਿੱਖ ਤੋਂ ਸਿੱਖਣਾ ਹੈ ਮਰਦੇ ਦਮ ਤੱਕ ਸਿੱਖਣਾ ਹੈ ਸਿੱਖੀ ਹੈ ਸਿੱਖ ਦਾ ਮਤਲਬ ਹੈ ਮੈਂ ਸਿੱਖਣਾ ਚਾਹਾਂਦਾ ਹਾਂ ਹਜੇ ਵੀ ਸਿੱਖਣਾ ਚਾਹਾਂਦਾ ਮੈਂ ਪੂਰਾ ਨਹੀਂ ਜਾਣਦਾ ਇੰਨੀ ਤੇ ਗੱਲ ਹੈ ਇਸ ਤੋਂ ਨਿਰਮਾਨ ਸ਼ਬਦ ਹੋਰ ਕਿਹੜਾ ਲੱਭੋਗੇ ਮਨੁੱਖੀ ਦੁਨੀਆ ਵਿੱਚ ਮਨੁੱਖੀ ਲੁਗਤ ਵਿੱਚ ਇਸ ਤੋਂ ਨਿਰਮਾਨ ਸ਼ਬਦ ਹੋਰ ਕਿਹੜਾ ਲੱਭੋਗੇ ਬੁੱਢਾ ਵੀ ਯੋਗ ਹੈ ਸਿੱਖਣਾ ਮੈਂ ਅਜੇ ਵੀ ਸਿੱਖਣਾ ਚਾਹੁੰਦਾ ਸਿੱਖਣ ਨੂੰ ਬਹੁਤ ਕੁਝ ਹੈ ਮੈਂ ਕਿੱਥੇ ਪੂਰਾ ਸਿੱਖ ਸਕਦਾ ਤੇ ਸਵਾਸੇ ਹੰਕਾਰ ਤੇ ਸਿੱਖਣ ਨੂੰ ਫਬਦਾ ਹੀ ਨਹੀਂ ਪਰ ਮੈਂ ਅਰਸ਼ ਕਰਾ ਬੜਾ ਪਰਵਲ ਹੰਕਾਰ ਦੇ ਖੰਡ ਨੂੰ ਮਿਲਦਾ ਹੈ ਬਹੁਤ ਪਰਵਤ ਇਸੇ ਵਾਸਤੇ ਜਿੰਨਾ ਟਕਰਾਓ ਜਿੰਨੀ ਟਕਰਾਰ ਜਿੰਨੇ ਝਗੜੇ ਇਸ ਛੋਟੀ ਜਿਹੀ ਕੌਮ ਦੇ ਚ ਨੇ ਬਾਕੀ ਕੌਮਾਂ ਚ ਨਹੀਂ ਨਹੀਂ ਹੰਕਾਰ नाम सतगुर ने दिता सिख सिख है मरदे दम तक सिख है और अंदर भावना पैदा कर सीखना चाहना मैं फिर अर्ज करा एक दम बच वाहेगुरु शब्द पूरा हो जाए दम दम सदा संभाल लेकिन जबान उचारण करे कि मन भी उस दम द आ जाए मन नहीं क्यों नहीं आ ਇਹ ਸਾਰੀਆਂ ਗੱਲਾਂ ਤੇ ਫਿਰ ਮੈਂ ਕਿਸੇ ਵਕਤ ਕਰਾਂਗਾ ਕਿਉਂਕਿ ਇਸ ਵਕਤ ਖੋਲ ਕੇ ਨਹੀਂ ਬਿਆਨ ਕਰ ਸਕਦਾ ਸਮਾਵੇ کافی ਹੋ ਗਏ ਤੁਹਾਨੂੰ ਲੇਟ ਨਾ ਕਰੀਏ ਜੋ ਕੁਝ ਸਤਿਗੁਰ ਨੇ ਸੋਚ ਹੋਈ ਤੁਸੀਂ ਮੈਂ ਤੁਹਾਡੇ ਸਾਹਮਣੇ ਜाहिर ਕਰ ਦਿੱਤੀ ਹੈ ਭਾਵੇਂ ਸਾਰੇ ਨੇ ਉਹਨੂੰ ਯਾਦ ਕਰਨ ਦੇ ਸੇਵਾ ਕਰਦੇ ਆ ਵੀ ਉਸਦੀ ਯਾਦ ਆ ਸਕਦੀ ਹੈ ਬਾਣੀ ਪੜਦੇ ਆ ਵੀ ਉਸਦੀ ਯਾਦ ਆ ਸਕਦੀ ਹੈ ਸੋ ਬਹਾਨੇ ਨੇ ਉਹਨੂੰ ਯਾਦ ਕਰਨ ਦੇ ਮੈਂ ਸੁਥੇ ਸੇ ਦੀ ਅਰਜ਼ ਕਰਦਿਆਂ ਮੈਂ ਜਿਨਾਂ ਕੋਲ ਪੜਦਾ ਰਿਆ ਰਸਤੇ 'ਚ ਇੱਕ ਦਿਨ ਬੈਂਗਣਾ ਦਾ ਖੇਤ ਸੀ ਐ ਵਤਾਂ ਹੂੰ ਤੇ ਕੋਲ ਬੈਠ ਗਏ ਬਲ ਬਲ ਜਾਉ ਸ਼ਾਮ ਸੁਨੜ ਕੇ ਅਕਥ ਕਥਾ ਜਾਂ ਕੀ ਬਾਤ ਸੁਨੇ ਸ਼ਾਮ ਰੰਗ ਉਸ ਨੂੰ ਕਹਿੰਦੇ ਬਹੁਤ ਕਾਲਾ ਵੀ ਨਾ ਹੋਏ ਸਾਂਵਰਾ ਉਹਨੂੰ ਸ਼ਾਮ ਰੰਗ ਕਹਿੰਦੇ ਨੇ ਇਸ ਰੰਗ ਦਾ ਭਰੇ ਹੋਇਆ ਖੇਤ ਮੈਂ ਇੱਕ ਘੰਟਾ ਇਰੋਂਦੇ ਹੋਇਆ ਬਾਬਾ ਬਲਵੰਦ ਸਿੰਘ ਨੂੰ ਦੇਖਿਆ ਹੈ ਪ੍ਰਭੂ ਬੜਾ ਤੂੰ ਸ਼ਾਮ ਸੁੰਦਰ ਔਰ ਬੈਂਗਣ ਸ਼ਾਮ ਸੁੰਦਰ ਉਦੋਂ ਮੈਨੂੰ ਇੰਜ ਲੱਗਿਆ ਸੀ ਅੱਦੇ ਪਾਗਲ ਨੇ ਯਕੀਨ ਨਾ ਜਾਨਾ ਮੈਂ ਪਾਗਲ ਦੇ ਨਾਲ ਰਹਿੰਦਾ ਪਿਆ ਮੈਨੂੰ ਇੰਜ ਖਿਆਲ ਆਇਆ ਸੀ ਬਲ ਬਲ ਜਾਉ ਸ਼ਾਮ ਸੁੰਦਰ ਕੋ ਬੈਂਗਣਾ ਨੂੰ ਰਹੀ ਜਾਂਦੇ ਤਾਂ ਮੈਨੂੰ ਅਜੇ ਤੱਕ ਯਾਦ ਹੈ ਹਰਦوار ਤੋਂ ਰਿਸ਼ੀਕੇਸ਼ ਪੈਦਲ ਜਾ ਰਹੇ ਸੀ ਰਸਤੇ 'ਚ ਖੇਤ ਸੀ ਉੱਥੇ ਬੈਠ ਗਏ ਜਦ ਘੰਟਾ ਬੈਠੇ ਰਹੇ ਉਦੋਂ ਮੇਰੇ ਮਨ ਵਿੱਚ خیال ਆਇਆ ਕਿ ਮੈਂ ਇੱਕ ਪਾਗਲ ਦੀ ਸੰਗਤ ਪਿਆ ਕਰਦਾ ਯਕੀਨ ਨਾ ਜਾਣਾ ਉਦੋਂ ਇਹ ਖਿਆਲ ਆਇਆ ਛੋਟੀ ਮੇਰੀ ਉਮਰ ਸੀ ਅੱਜ ਮੈਨੂੰ ਖਿਆਲ ਆਇਆ ਕਿ ਇੱਕ ਮਹਾਪੁਰਖ ਤੋਂ ਮੈਂ ਪੂਰਨ ਲਾਭ ਨਹੀਂ ਲੈ ਸਕਿਆ ਨਾ ਸਮਝੀ ਪਤਾ ਨਹੀਂ ਸੀ ਬੋਧ ਨਹੀਂ ਸੀ ਹੁ ਬੈਂਗਣਾ ਦੇ ਵਿੱਚ ਵੀ ਰੱਬ ਪਿਆ ਦਿਖਾਈ ਦਿੰਦਾ ਬਲ ਬਲ ਜਾऊं ਸ਼ਿਆਮ ਸੁੰਦਰ ਕੋ ਅਕਥ ਕਥਾ ਜਾਂ ਕੀ ਬਾਤ ਸੁਨੇ ਮੈਂ ਇੱਕ ਦੋ ਜਗ੍ਹਾ ਹੋਰ ਇਹ ਗੱਲ ਸੁਣਾਈ ਹੋਈ ਕਿ ਨਿਰਮਲਿਆਂ ਨੂੰ ਤਾਂ ਪਤਾ ਸੀ ਅੱਜ ਤੁਹਾਨੂੰ ਪਿਆ ਕਹਿੰਦਾ ਬੈਂਗਣਾ ਦੇ ਖੇੜ ਦੇ ਵਿੱਚ ਘੰਟਾ ਬੈਠੇ ਰਹੇ ਸਮਾਧੀ ਲੈਣ ਬਲ ਬਲ ਜਾਉ ਸ਼ਾਮ ਸੁੰਦਰ ਕੋ اے ਪ੍ਰਭੂ ਇਤਨਾ ਸੁੰਦਰ ਤੇਰਾ ਰੂਪ ਤੇ ਕਿਹੜਾ ਸੁੰਦਰ ਰੂਪ ਵੇਖਿਆ ਬੈਂਗਣ ਧੰਗੁਰ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਹੋ ਫੁੱਲ ਹੋਏ ਕੇ ਭਲੇ ਰਾਗ ਫੁੱਲੇ ਕਹੂੰ ਭੰਵਰ ਹੋਏ ਕੇ ਭਲੀ ਭਾਂਤ ਬੋਲੇ ਅਕਾਲ ਅਸਤ ਹੈ ਪ੍ਰਭੂ ਕਮਾਲ ਹੈ ਤੂੰ ਅਜ ਫੁੱਲ ਬਣ ਕੇ ਮੇਰੇ ਸਾਹਮਣੇ ਖੜਿਆ ਇੰਨਾ ਸੁੰਦਰ ਇਤਨਾ ਸੁੰਦਰ